ਕੇਂਦਰ ਸਰਕਾਰ ਦੇ ਕਰਮਚਾਰੀਆਂ ਤੇ ਪੈਨਸ਼ਨਰਾਂ ਦੇ ਲਈ ਵੱਡੀ ਖਬਰ ਹੈ। ਦੱਸਦੀ ਹੈ ਕਿ ਅੱਠਵੇਂ ਪੇ ਕਮਿਸ਼ਨ ਨੂੰ ਹੁਣ ਮਨਜ਼ੂਰੀ ਮਿਲ ਚੁੱਕੀ ਆ, ਜਿਸ ਦੇ ਨਾਲ ਜਿਹੜੇ ਕਰਮਚਾਰੀ ਨੇ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵੱਡਾ ਵਾਧਾ ਹੋਵੇਗਾ ਤੇ ਨਾਲ ਹੀ ਜਿਨ੍ਹਾਂ ਨੂੰ ਪੈਨਸ਼ਨਾਂ ਮਿਲਦੀਆਂ, ਕੇਂਦਰ ਸਰਕਾਰ ਦੀ ਪੈਨਸ਼ਨ ਮਿਲਦੀ ਹੈ, ਉਹਨਾਂ ਨੂੰ ਵੀ ਜਿਹੜਾ ਵੱਡਾ ਫਾਇਦਾ ਹੋਣ ਜਾ ਰਿਹਾ। ਦੱਸਦੀ ਹੈ ਕਿ ਲੰਬੇ ਸਮੇਂ ਤੋਂ ਇਹ ਮੰਗ ਉੱਠ ਰਹੀ ਸੀ ਕਿ ਅੱਠਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਤਾਂ ਹੁਣ ਉਸ ਨੂੰ ਜਿਹੜੀ ਮਨਜ਼ੂਰੀ ਆ ਉਹ ਕੇਂਦਰ ਸਰਕਾਰ ਦੇ ਵੱਲੋਂ ਦੇ ਦਿੱਤੀ ਗਈ ਆ। ਦੱਸਦੀ ਹੈ ਕਿ ਵੱਡੇ ਵਾਧੇ ਹੋਣ ਜਾ ਰਹੇ ਨੇ ਕੇਂਦਰ ਸਰਕਾਰ ਦੇ ਕਰਮਚਾਰੀਆਂ ਦੀਆਂ ਤਨਖਾਹਾਂ ਦੇ ਵਿੱਚ। ਜਿਹੜੇ ਵੀ ਕੇਂਦਰ ਡਿਪਾਰਟਮੈਂਟ ਦੇ ਨਾਲ ਨੌਕਰੀ ਕਰਦੇ ਆ, ਉਹਨਾਂ ਦੇ ਲਈ ਵੱਡੀ ਖਬਰ ਹੈ, ਖੁਸ਼ੀ ਦੀ ਖਬਰ ਹੈ ਕਿ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਹੁਣ ਵਾਧੇ ਹੋਣ ਜਾ ਰਹੇ ਨੇ। ਦੱਸਦੀ ਹੈ ਕਿ ਕੇਂਦਰ ਸਰਕਾਰ ਨੇ ਅੱਠਵੇਂ ਪੇ ਕਮਿਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਹੈ। ਅੱਠਵੇਂ ਤਨਖਾਹ ਕਮਿਸ਼ਨ ਦੇ ਆਉਣ ਦੇ ਨਾਲ ਕੇਂਦਰੀ ਕਰਮਚਾਰੀਆਂ ਤੇ ਪੈਨਸ਼ਨਰਾਂ ਨੂੰ ਤਨਖਾਹ ਦੇ ਵਿੱਚ ਵਾਧੇ ਦਾ ਲਾਭ ਮਿਲੇਗਾ। ਦੇਸ਼ ਵਿੱਚ ਇੱਕ ਕਰੋੜ ਤੋਂ ਵੱਧ ਕੇਂਦਰੀ ਕਰਮਚਾਰੀ ਅਤੇ ਪੈਨਸ਼ਨਰ ਹਨ। ਇਹ ਤਨਖਾਹ ਕਮਿਸ਼ਨ ਦੋ ਹਜ਼ਾਰ ਪੱਚੀ ਦੇ ਵਿੱਚ ਬਣਾਇਆ ਜਾਵੇਗਾ, ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣ ਦੀ ਸੰਭਾਵਨਾ ਹੈ। ਇਸ ਵੇਲੇ ਚਪੜਾਸੀ, ਕਲਰਕ, ਕਾਂਸਟੇਬਲ ਅਤੇ ਕਰੋੜਾਂ ਮੁਲਾਜ਼ਮ ਆਪਣੀਆਂ ਤਨਖਾਹਾਂ ਵਿੱਚ ਵਾਧੇ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਇਸ ਤੋਂ ਇਲਾਵਾ ਸੱਤਵਾਂ ਪੇ ਕਮਿਸ਼ਨ ਦੋ ਹਜ਼ਾਰ ਚੌਦਾਂ ਦੇ ਵਿੱਚ ਬਣਾਇਆ ਗਿਆ ਸੀ ਅਤੇ ਸੋਲਾਂ ਦੇ ਵਿੱਚ ਲਾਗੂ ਕੀਤਾ ਸੀ। ਇਸ ਦੇ ਫੈਸਲੇ ਤੋਂ ਬਾਅਦ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਭਾਰੀ ਵਾਧਾ ਹੋਇਆ ਸੀ। ਸਰਕਾਰ ਨੇ ਦੋ ਹਜ਼ਾਰ ਪੱਚੀ ਵਿੱਚ ਅੱਠਵੇਂ ਪੇ ਕਮਿਸ਼ਨ ਨੂੰ ਗਠਨ ਦਾ ਐਲਾਨ ਕਰ ਦਿੱਤਾ, ਜਿਸ ਕਾਰਨ ਇਸ ਨੂੰ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਕੀਤਾ ਜਾ ਸਕਦਾ ਹੈ। ਅੱਠਵੇਂ ਪੇ ਕਮਿਸ਼ਨ ਤਹਿਤ ਫਿਟਮੈਂਟ ਫੈਕਟਰ ਦੇ ਆਧਾਰ ਤੇ ਤਨਖਾਹ ਵਧਾਈ ਜਾਏਗੀ। ਇਹ ਇੱਕ ਗੁਣਕ ਹੈ ਜਿਸ ਦੁਆਰਾ ਮੌਜੂਦਾ ਮੂਲ ਤਨਖਾਹ ਨੂੰ ਗੁਣਾ ਕਰਕੇ ਨਵੀਂ ਤਨਖਾਹ ਦਾ ਫੈਸਲਾ ਕੀਤਾ ਜਾਵੇਗਾ। ਸੱਤਵੇਂ ਤਨਖਾਹ ਕਮਿਸ਼ਨ ਵਿੱਚ ਇਹ ਦੋ ਪੁਆਇੰਟ ਸਤਵੰਜਾ ਸੀ, ਜਿਸ ਕਾਰਨ ਮੁਲਾਜ਼ਮਾਂ ਨੂੰ ਘੱਟੋ ਘੱਟ ਉਜਾਰਤ ਸੱਤ ਹਜ਼ਾਰ ਰੁਪਏ ਤੱਕ ਵਧਾ ਕੇ ਜਿਹੜੀ ਅਠਾਰਾਂ ਹਜ਼ਾਰ ਰੁਪਏ ਕਰ ਦਿੱਤੀ ਸੀ। ਇਸ ਵਾਰ ਫਿਟਮੈਂਟ ਫੈਕਟਰ ਦੋ ਪੁਆਇੰਟ ਛਿਆਸੀ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ, ਜਿਸ ਕਰਕੇ ਇਸ ਨੂੰ ਲਾਗੂ ਕੀਤਾ ਜਾ ਸਕਦਾ ਹੈ। ਕਰਮਚਾਰੀਆਂ ਦੀ ਘੱਟੋ ਘੱਟ ਬੇਸਿਕ ਤਨਖਾਹ ਅਠਾਰਾਂ ਹਜ਼ਾਰ ਤੋਂ ਵੱਧ ਕੇ ਇਕਵੰਜਾ ਹਜ਼ਾਰ ਚਾਰ ਸੌ ਅੱਸੀ ਰੁਪਏ ਹੋ ਸਕਦੀ ਹੈ। ਇਸੇ ਤਰ੍ਹਾਂ ਪੈਨਸ਼ਨ ਨੌ ਹਜ਼ਾਰ ਤੋਂ ਵੱਧ ਕੇ ਪੱਚੀ ਹਜ਼ਾਰ ਸੱਤ ਸੌ ਚਾਲੀ ਰੁਪਏ ਹੋ ਸਕਦੀ ਹੈ। ਜੇਕਰ ਅੱਠਵੇਂ ਪੇ ਕਮਿਸ਼ਨ 'ਚ ਫਿਟਮੈਂਟ ਫੈਕਟਰ ਦੋ ਪੁਆਇੰਟ ਛਿਆਸੀ ਤੈਅ ਕੀਤਾ ਜਾਂਦਾ ਤਾਂ ਕੇਂਦਰੀ ਕਰਮਚਾਰੀਆਂ ਦੀ ਤਨਖਾਹ 'ਚ ਭਾਰੀ ਵਾਧਾ ਹੋਵੇਗਾ। ਸਭ ਤੋਂ ਹੇਠਲੇ ਪੱਧਰ ਜਾਣੀ ਲੈਵਲ ਇੱਕ ਦੇ ਕਰਮਚਾਰੀ ਜਿਵੇਂ ਚਪੜਾਸੀ ਅਤੇ ਸੇਵਾਦਾਰ ਆਪਣੀ ਮੌਜੂਦਾ ਤਨਖਾਹ ਅਠਾਰਾਂ ਹਜ਼ਾਰ ਤੋਂ ਵਧਾ ਕੇ ਇਕਵੰਜਾ ਹਜ਼ਾਰ ਚਾਰ ਸੌ ਅੱਸੀ ਰੁਪਏ ਤੱਕ ਦੇਖ ਸਕਦੇ ਆ। ਇਸੇ ਤਰ੍ਹਾਂ ਲੋਅਰ ਡਿਵੀਜ਼ਨ ਕਲਰਕ ਦੀ ਤਨਖਾਹ ਉੱਨੀ ਹਜ਼ਾਰ ਨੌ ਸੌ ਤੋਂ ਵੱਧ ਕੇ ਛਪੰਜਾ ਹਜ਼ਾਰ ਨੌ ਸੌ ਚੌਦਾਂ ਰੁਪਏ ਹੋ ਸਕਦੀ ਹੈ। ਕਾਂਸਟੇਬਲ ਅਤੇ ਹੁਨਰ ਮੰਦ ਕਰਮਚਾਰੀਆਂ ਦੀ ਤਨਖਾਹ ਵੱਧ ਕੇ ਬਾਹਠ ਹਜ਼ਾਰ ਬਾਹਠ ਰੁਪਏ ਹੋ ਸਕਦੀ ਆ, ਜੋ ਇਸ ਸਮੇਂ ਇੱਕੀ ਹਜ਼ਾਰ ਸੱਤ ਸੌ ਰੁਪਏ। ਇਸ ਦੇ ਨਾਲ ਹੀ ਸਟੈਨੋਗ੍ਰਾਫਰ ਅਤੇ ਜੂਨੀਅਰ ਕਲਰਕ ਦੀ ਮੌਜੂਦਾ ਤਨਖਾਹ ਪੱਚੀ ਹਜ਼ਾਰ ਪੰਜ ਸੌ ਰੁਪਏ ਤੋਂ ਵੱਧ ਕੇ ਬਹੱਤਰ ਹਜ਼ਾਰ ਨੌ ਸੌ ਤੀਹ ਰੁਪਏ ਹੋ ਸਕਦੀ ਆ। ਸੀਨੀਅਰ ਕਲਰਕਾਂ ਤੇ ਤਕਨੀਕੀ ਕਰਮਚਾਰੀਆਂ ਦੀਆਂ ਤਨਖਾਹਾਂ ਵਿੱਚ ਭਾਰੀ ਵਾਧਾ ਹੋਵੇਗਾ। ਮੌਜੂਦਾ ਸਮੇਂ ਵਿੱਚ ਉਨੱਤੀ ਹਜ਼ਾਰ ਦੋ ਸੌ ਮਿਲ ਰਹੇ ਇਹ ਹਨ, ਜੋ ਵੱਧ ਕੇ ਤਿਰਾਸੀ ਹਜ਼ਾਰ ਪੰਜ ਸੌ ਬਾਰਾਂ ਰੁਪਏ ਹੋਣ ਦੀ ਜਿਹੜੀ ਸੰਭਾਵਨਾ ਹੈ। ਤਾਂ ਹੁਣ ਜਿਹੜੇ ਅਲੱਗ-ਅਲੱਗ ਕਰਮਚਾਰੀ ਨੇ, ਜਿਹੜੇ ਸੈਂਟਰ ਸਰਕਾਰ ਦੀਆਂ ਨੌਕਰੀਆਂ ਕਰਦੇ ਆ, ਸੈਂਟਰ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦੇ ਆ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਜਿਹੜਾ ਭਾਰੀ ਫੇਰ ਬਦਲ ਹੋਣ ਜਾ ਰਿਹਾ। ਵੱਡਾ ਜਿਹੜਾ ਫਾਇਦਾ ਇਹਨਾਂ ਕਰਮਚਾਰੀਆਂ ਨੂੰ ਹੋਵੇਗਾ, ਕਿਉਂਕਿ ਹੁਣ ਕਾਫੀ ਜ਼ਿਆਦਾ ਤਨਖਾਹ ਜਿਹੜੀ ਇਹਨਾਂ ਦੀ ਵੱਧ ਸਕਦੀ ਹੈ, ਕਿਉਂਕਿ ਜਿਨ੍ਹਾਂ ਦੀ ਤਨਖਾਹ ਜਿਹੜੀ ਅਠਾਰਾਂ ਹਜ਼ਾਰ ਰੁਪਏ ਦੇ ਕਰੀਬ ਆ, ਉਹਨਾਂ ਦੀ ਤਨਖਾਹ ਪੰਜਾਹ ਹਜ਼ਾਰ ਪਲੱਸ ਹੋ ਸਕਦੀ ਆ। ਤਾਂ ਵੱਡੀ ਖਬਰ ਹੈ, ਜਿਹੜੇ ਵੀ ਕੇਂਦਰ ਸਰਕਾਰ ਦੇ ਨਾਲ ਨੌਕਰੀਆਂ ਕਰਦੇ ਆ, ਉਹਨਾਂ ਦੇ ਲਈ ਅੱਠਵਾਂ ਪੇ ਕਮਿਸ਼ਨ ਆ ਜਿਹੜਾ ਉਹ ਲਾਗੂ ਹੋਣ ਜਾ ਰਿਹਾ। ਜਲਦ ਜਿਹੜਾ ਇਸ ਪੇ ਕਮਿਸ਼ਨ ਨੂੰ ਜਿਹੜੀ ਕਹਿ ਦਈਏ ਕਿ ਮਨਜ਼ੂਰੀ ਤਾਂ ਮਿਲ ਚੁੱਕੀ ਆ ਤੇ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜਾ ਇਹ ਲਾਗੂ ਹੋ ਸਕਦਾ। ਅੱਠਵਾਂ ਪੇ ਕਮਿਸ਼ਨ ਦੇ ਤਹਿਤ ਜਿੰਨੇ ਵੀ ਜਿਹੜੇ ਸਰਕਾਰੀ ਕਰਮਚਾਰੀ ਨੇ, ਸੈਂਟਰ ਦੇ ਨਾਲ ਨੌਕਰੀ ਕਰਦੇ ਆ, ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਹੋਊਗਾ ਤੇ ਜਿਹੜੇ ਸੈਂਟਰ ਦੀਆਂ ਨੌਕਰੀਆਂ ਤੋਂ ਰਿਟਾਇਰ ਹੋ ਚੁੱਕੇ ਨੇ, ਪੈਨਸ਼ਨਰਜ਼ ਨੇ, ਪੈਨਸ਼ਨ ਮਿਲਦੀ ਆ, ਉਹਨਾਂ ਦੀ ਪੈਨਸ਼ਨ ਦੇ ਵਿੱਚ ਵੀ ਜਿਹੜਾ ਵਾਧਾ ਹੋਵੇਗਾ। ਨੌ ਹਜ਼ਾਰ ਤੋਂ ਵਧਾ ਕੇ ਜਿਹੜੀ ਚੌਵੀ ਹਜ਼ਾਰ ਤੱਕ ਉਹਨਾਂ ਦੀ ਪੈਨਸ਼ਨ ਕੀਤੀ ਜਾ ਸਕਦੀ ਹੈ।